ਰਾਮਨੌਮੀ ਉਤਸਵ ਕਮੇਟੀ ਵੱਲੋਂ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਸੰਧਿਆ ਫੇਰੀ ਦਾ ਆਯੋਜਨ ਗੁਲਮੋਹਰ ਸਿਟੀ ਦੇ ਵਿੱਚ ਕੀਤਾ ਗਿਆ। ਪ੍ਰਸ਼ਾਂਤ ਗੰਭੀਰ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਗੁਲਮੋਹਰ ਸਿਟੀ ਤੋਂ ਸਟਾਰਟ ਹੋ ਕੇ ਲ- ਗੁਲਮੋਹਰ ਸਿਟੀ ਦੇ ਅਲੱਗ-ਅਲੱਗ ਮੁਹੱਲਿਆਂ ਤੋਂ ਹੁੰਦੇ ਪ੍ਰਸ਼ਾਂਤ ਗੰਭੀਰ ਦੇ ਘਰ ਜਿਹੜੀ ਹੈ ਸਮਾਪਤ ਕੀਤੀ ਗਈ ਹੈ। ਸਾਡੇ ਨਾਲ ਪ੍ਰਕਾਸ਼ ਗੰਭੀਰ ਤੇ ਆਪਾਂ ਗੱਲਬਾਤ ਕਰਦੇ ਹੈਗੇ ਹਾਂ। ਸੰਧਿਆ ਫੇਰੀ ਜੋ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਪਹਿਲੀ ਵਾਰ ਸੰਧਿਆ ਫੇਰੀ ਗੁਲਮੋਹਰ ਸਿਟੀ ਤੋਂ ਤੁਹਾਡੇ ਵੱਲੋਂ ਹੋਈ ਹੈ।
ਰਾਮਨਵਮੀ ਉਤਸਵ ਕਮੇਟੀ ਵੱਲੋਂ ਛੇ ਅਪ੍ਰੈਲ ਨੂੰ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਲੰਧਰ ਸ਼ਹਿਰ ਦੇ ਵਿੱਚੋਂ ਨਿਕਲਣ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਦੇ ਵਿੱਚ ਜਿੱਥੇ ਪੂਰੇ ਜਲੰਧਰ ਵਾਸੀਆਂ ਵੱਲੋਂ, ਪੰਜਾਬ ਵਾਸੀਆਂ ਵੱਲੋਂ ਪੁਸ਼ਪ ਵਰਸ਼ਾ ਵਰਸ਼ਾ ਕੀਤੀ ਜਾਂਦੀ ਹੈ, ਜਲੰਧਰ ਦੇ ਹਰ ਜਗ੍ਹਾ ਤੇ, ਹਰ ਚੁਰਾਹੇ ਤੇ, ਹਰ ਸੜਕ ਦੇ ਉੱਤੇ ਲੰਗਰ ਲਗਾਏ ਜਾਂਦੇ ਆ ਔਰ ਹਜ਼ਾਰੋਂ ਨੌਜਵਾਨ ਕੇਸਰੀ ਪੱਗਾਂ ਪਾ ਕੇ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਂਦੇ ਆ, ਭਾਗ ਲੈਂਦੇ ਆ ਔਰ ਪ੍ਰਭੂ ਸ਼੍ਰੀ ਰਾਮ ਦੇ ਜੈਕਾਰੇ ਲੱਗਦੇ ਆ। ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਇੱਕ ਭਵਯ, ਬਹੁਤ ਸੁੰਦਰ ਸੰਧਿਆ ਫੇਰੀ ਦਾ ਆਯੋਜਨ ਗੁਲਮੋਹਰ ਸਿਟੀ ਵੱਲੋਂ ਤੋਂ ਕੀਤਾ ਗਿਆ ਸੀ, ਜਿਸ ਦੇ ਵਿੱਚ ਸੌ ਤੋਂ ਜ਼ਿਆਦਾ ਨੌਜਵਾਨ ਕੇਸਰੀ ਪੱਗਾਂ ਪਾ ਕੇ ਇਹ ਸੰਧਿਆ ਫੇਰੀ ਦੇ ਵਿੱਚ ਉਹਨਾਂ ਨੇ ਭਾਗ ਲਿਆ ਔਰ ਪੂਰੇ ਗੁਲਮੋਹਰ ਸਿਟੀ ਗਲੀਆਂ ਦੇ ਵਿੱਚ ਜਿੱਥੇ ਕਿ ਪੁਸ਼ਪ ਵਰਸ਼ਾ ਕੀਤੀ ਗਈ, ਫੁੱਲਾਂ ਦੀ ਵਰਸ਼ਾ ਕੀਤੀ ਗਈ, ਉੱਥੇ ਲੰਗਰਾਂ ਦਾ ਆਯੋਜਨ ਵੀ ਕੀਤਾ ਗਿਆ। ਔਰ ਜਿਹੜੀ ਛੇ ਅਪ੍ਰੈਲ ਨੂੰ ਸ਼ੋਭਾ ਯਾਤਰਾ ਆ ਰਹੀ ਹੈ, ਉੱਥੇ ਉਸ ਸ਼ੋਭਾ ਯਾਤਰਾ ਵਿੱਚ ਵੀ ਗੁਲਮੋਹਰ ਸਿਟੀ ਵਾਸੀ ਔਰ ਸਾਰੇ ਹੀ ਸਾਡੇ ਨੌਜਵਾਨ ਸਾਥੀ ਉਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣਗੇ। ਔਰ ਅੱਡਾ ਹੁਸ਼ਿਆਰਪੁਰ ਚੌਂਕ ਦੇ ਵਿੱਚ ਮੈਂ ਆਪਣੀ ਪੂਰੀ ਟੀਮ ਵੱਲੋਂ, ਗੰਭੀਰ ਸੇਵਾ ਮੰਚ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਇੱਕ ਬਹੁਤ ਹੀ ਸੁੰਦਰ ਮੰਚ ਦਾ ਆਯੋਜਨ ਕਰਾਂਗੇ। ਸਾਰੇ ਹੀ ਰਾਮ ਭਗਤਾਂ ਦੇ ਉੱਤੇ ਪ੍ਰਭੂ ਦੇ ਆਸ਼ੀਰਵਾਦ ਦੇ ਨਾਲ ਪੁਸ਼ਪ ਵਰਸ਼ਾ ਕੀਤੀ ਜਾਏਗੀ ਔਰ ਫਲਾਂ ਦਾ ਲੰਗਰ ਲਾਇਆ ਜਾਏਗਾ। ਔਰ ਇਸ ਤੋਂ ਇਲਾਵਾ ਵੀ ਰਾਮਨਵਮੀ ਉਤਸਵ ਕਮੇਟੀ ਜੋ ਵੀ ਸਾਡੇ ਲਾਇਕ ਸੇਵਾ ਕਹੇਗੀ, ਕਿਉਂਕਿ ਪ੍ਰਭੂ ਸ਼੍ਰੀ ਰਾਮ ਦਾ ਕੰਮ ਹੈ, ਪ੍ਰਭੂ ਸ਼੍ਰੀ ਪ੍ਰਭੂ ਦੀ ਸੇਵਾ ਦਾ ਕੰਮ ਹੈ, ਜਿੱਥੇ ਵੀ ਸਾਡੀ ਸੇਵਾ ਲਾਣਗੇ ਉਹ ਸਾਰੇ ਕੰਮ ਅਸੀਂ ਕਰਕੇ ਦੇਵਾਂਗੇ।
ਜੀ, ਏਦਾਂ ਲੱਗਦਾ ਸੀ ਇਹ ਗੁਲਮੋਹਰ ਸਿਟੀ ਦੇ ਵਿੱਚ ਸੰਧਿਆ ਫੇਰੀ ਤੇ ਰ- ਰਾਮ ਯੋਧੇ ਕਿਹੜਾ ਉਹ ਬਣ ਜਾਂਦਾ, ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਫੁੱਲ ਵਰਸ਼ਾ, ਲੰਗਰ ਵੀ ਕਿਹੜਾ ਰ- ਪ੍ਰਭਾਤ ਫੇਰੀ ਦਾ welcome ਕੀਤਾ ਜਾਂਦਾ।
ਦੇਖੋ, ਗੁਲਮੋਹਰ ਸਿਟੀ ਦੇ ਵਿੱਚ ਗੁਲਮੋਹਰ ਸਿਟੀ ਵਾਸੀਆ ਵਾਸੀ ਪ੍ਰਭੂ ਸ਼੍ਰੀ ਰਾਮ ਦੇ ਭਗਤ ਹੈ, ਪ੍ਰਭੂ ਸ਼੍ਰੀ ਰਾਮ ਦੇ ਸੇਵਾਦਾਰ ਹੈ। ਔਰ ਗੁਲਮੋਹਰ ਸਿਟੀ ਵਾਸੀਆਂ ਨੇ ਜੋ ਸੰਧਿਆ ਫੇਰੀ ਦੇ ਵਿੱਚ ਰਾਮ ਭਗਤਾਂ ਦੇ ਨਾਲ, ਪ੍ਰਭੂ ਸ਼੍ਰੀ ਰਾਮ ਦੇ ਆਸ਼ੀਰਵਾਦ ਦੇ ਨਾਲ ਜੋ ਰਾਮ ਭਗਤਾਂ ਦੀ ਦੀ ਸੇਵਾ ਕੀਤੀ ਹੈ, ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੇ ਆਸ਼ੀਰਵਾਦ ਦੇ ਨਾਲ ਰਾਮ ਭਗਤਾਂ ਦੇ ਉੱਤੇ ਪੁਸ਼ਪ ਵਰਸ਼ਾ ਕੀਤੀ ਗਈ ਹੈ। ਜਗ੍ਹਾ ਜਗ੍ਹਾ ਤੇ ਕਿਤੇ ਫਲਾਂ ਦੇ ਲੰਗਰ ਲੱਗੇ, ਕਿਤੇ ਸਮੋਸਿਆਂ ਦੇ ਲੰਗਰ ਲੱਗੇ, ਕਿਤੇ ਭਟੂਰਿਆਂ ਦੇ ਲੰਗਰ ਲੱਗੇ ਔਰ ਹਰ ਗਲੀ, ਹਰ ਚੌਰਾਹੇ ਦੇ ਵਿੱਚ ਲੰਗਰਾਂ ਦਾ ਆਯੋਜਨ ਕੀਤਾ ਗਿਆ। ਮੈਂ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ, ਰਾਮਨਵਮੀ ਉਤਸਵ ਕਮੇਟੀ ਵੱਲੋਂ ਔਰ ਗੰਭੀਰ ਸੇਵਾ ਮੰਚ ਵੱਲੋਂ ਹਮੇਸ਼ਾ ਗੁਲਮੋਹਰ ਸਿਟੀ ਵਾਸੀਆਂ ਦਾ ਰਿਣੀ ਰਹਾਂਗਾ, ਸੇਵਾਦਾਰ ਰਹਾਂਗਾ ਕਿ ਜਿਸ ਤਰ੍ਹਾਂ ਉਹਨਾਂ ਨੇ ਸੰਧਿਆ ਫੇਰੀ ਦੇ ਵਿੱਚ ਸਹਿਯੋਗ ਦਿੱਤਾ, ਮੈਂ ਹਮੇਸ਼ਾ ਇਹਨਾਂ ਦਾ ਧੰਨਵਾਦੀ ਰਹਾਂਗਾ।
ਗੁਰਮੀਤ ਜੀ, ਗੱਲ ਕਰੀਏ ਐਦਾਂ ਹੀ ਕੇਸਰੀ ਪੱਗਾਂ ਕਿੱਦਾਂ ਸੰਧਿਆ ਫੇਰੀ ਤੇ ਬੰਨੀਆਂ, ਕਿ ਐਦਾਂ ਹੀ ਸ਼ੋਭਾ ਯਾਤਰਾ ਦੇ ਵਿੱਚ ਵੀ ਕੇਸਰੀ ਪੱਗਾਂ ਦੇ ਨਜ਼ਰ ਆਣਗੇ?
ਦੇਖੋ, ਅਸੀਂ ਹਰ ਸਾਲ ਸੌ ਤੋਂ ਜ਼ਿਆਦਾ ਨੌਜਵਾਨ ਯੁਵਾ ਸ਼ਕਤੀ, ਜਿਹੜੇ ਨੌਜਵਾਨ ਸਾਥੀ ਹੈ, ਅਸੀਂ ਜੀਪਾਂ ਦੇ ਵਿੱਚ, ਸਾਡੀਆਂ ਓਪਨ ਜੀਪਾਂ ਦੇ ਵਿੱਚ ਸੌ ਤੋਂ ਜ਼ਿਆਦਾ ਨੌਜਵਾਨ ਕੇਸਰੀ ਪੱਗਾਂ ਪਾ ਕੇ ਪ੍ਰਭੂ ਸ਼੍ਰੀ ਰਾਮ ਦੇ ਜੈਕਾਰੇ ਲਾਉਂਦੇ ਹੋਏ ਜਿਹੜੇ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਂਦੇ। ਇਸ ਸਾਲ ਵੀ ਛੇ ਅਪ੍ਰੈਲ ਨੂੰ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੇ ਆਸ਼ੀਰਵਾਦ ਦੇ ਨਾਲ, ਬਾਊ ਜੀ ਦੇ ਆਸ਼ੀਰਵਾਦ ਦੇ ਨਾਲ ਸਾਰੇ ਹੀ ਨੌਜਵਾਨ ਸਾਥੀ ਕੇਸਰੀਆਂ ਪੱਗਾਂ ਦੇ ਨਾਲ ਜਿੱਥੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਵਾਂਗੇ ਔਰ ਰਾਮ ਭਗਤਾਂ ਦੇ ਉੱਤੇ ਪੁਸ਼ਪ ਵਰਸ਼ਾ ਵੀ ਕਰਾਂਗੇ ਔਰ ਅੱਡਾ ਹੁਸ਼ਿਆਰਪੁਰ ਚੌਂਕ ਦੇ ਵਿੱਚ ਮੰਚ ਲਗਾ ਕੇ ਰਾਮ ਭਗਤਾਂ ਦਾ ਸਵਾਗਤ ਵੀ ਕਰਾਂਗੇ।
ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਪ੍ਰਕਾਸ਼ ਗੰਭੀਰ ਜੀ ਦੇ ਨਾਲ, ਉਹਨਾਂ ਦੱਸਿਆ ਐਦਾਂ ਹੀ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਜੋ ਹੈ ਅ, ਮੰਚ ਇੱਕ ਜੋ ਹੈ ਮੰਚ ਲਗਾਇਆ ਜਾਏਗਾ, ਕੇਸਰੀ ਪੱਗਾਂ ਦੇ ਨਾਲ ਸ਼ੋਭਾ ਯਾਤਰਾ ਵਿੱਚ ਜੈ ਸ਼੍ਰੀ ਰਾਮ ਦੇ ਨਾਰੇ ਲਾਉਂਦੇ ਹੋਏ ਜੋ ਹੈ ਸ਼ੋਭਾ ਯਾਤਰਾ 'ਚ ਹਿੱਸਾ ਲਿੱਤਾ ਜਾਏਗਾ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਜਿਹੜਾ ਇਸ ਕਮੇਟੀ ਨੂੰ ਸਨਮਾਨਿਤ ਵੀ ਕੀਤਾ ਗਿਆ। ਹੁਣ ਮਹਾਜਨ, jagbani ਟੀਵੀ, ਜਲੰਧਰ।